ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ-ਬਾਹਰ ਡੇਰਾ ਜਿਹੜਾ ਵੀਰ ਜੀ ਉਹਨਾਂ ਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਗਾਵਾਂ ਤੇ ਚਾਰ ਵਿਖਾਉਣੀਆਂ ਸੀ, ਦੋ ਆਉਣ ਤੋਂ ਪਹਿਲਾਂ ਵਿਕੀਆਂ, ਦੋ ਹੀ ਰਹਿ ਗਈਆਂ। ਇੱਕ ਆ ਤੋਕੜ ਗੱਭਣ ਵੈੜ ਤੁਹਾਨੂੰ ਦਿਖਾਉਣੀ ਆ ਤੇ ਇੱਕ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਦੋਵੇਂ ਆਪਣੀ ਇੱਥੇ ਆ ਕੇ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਇੱਥੋਂ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਅੱਜ ਤਿਆਰੀ ਜਾਪਦਾ ਕਿਤੇ?
ਹਾਂਜੀ ਹਾਂਜੀ, ਜਾਣਾ ਸੀ, ਵਿਆਹ ਜਾਣਾ ਸੀ ਤੇ ਮੈਂ ਵੀਰ ਤੋਂ ਵੀਡੀਓ ਪਵਾ ਹੀ ਜਾਈਏ ਅੱਜ।
ਠੀਕ ਆ।
ਹਾਂਜੀ ਹਾਂਜੀ।
ਤਾਂ ਹੀ ਅੱਜ ਵਿਆਹ ਜਾਣਾ ਸੀ, ਤਾਂ ਹੀ ਅੱਧਾ ਮਾਲ ਪਹਿਲਾਂ ਹੀ ਵੇਚਤਾ ਜੀ ਅੱਜ।
ਮਾਲ ਨਾ ਸਵੇਰੇ ਦੋ ਵੇਚੀਆਂ, ਚਾਰ ਹੀ ਗਾਵਾਂ। ਤੇ ਫਿਰ ਮੈਂ ਚਲੋ ਹੁਣ ਵੀਰ ਨੂੰ ਸੱਦਿਆ ਤੇ ਹੁਣ ਦੋ ਪਵਾ ਹੀ ਦਈਏ ਵੀਡੀਓ।
ਹਾਂਜੀ ਹਾਂਜੀ। ਠੀਕ ਠੀਕ ਹੈ।
ਨਾਲੇ ਫੇਰਾ ਵੱਜਦਾ ਫਿਰ ਚੰਗੇ ਜਿਹੇ ਨਹੀਂ ਲੱਗੀਦਾ ਫਿਰ।
ਹਾਂਜੀ ਹਾਂਜੀ, ਆਹੋ ਨਹੀਂ ਸਹੀ ਗੱਲ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ।
ਨਾਮ ਗੁਰਵਿੰਦਰ ਸਿੰਘ ਜੀ ਵੀਰ ਜੀ ਆਪਣਾ, ਪਿੰਡ ਮਜੀਠਾ ਜੇ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ।
ਤੇ ਮੋਬਾਈਲ ਨੰਬਰ 9501150174।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਪਹਿਲਾਂ ਤੋਕੜ ਗੱਭਣ ਤੋਂ ਕਰ ਲਈਏ।
ਹਾਂਜੀ, ਇਹ ਤੋਂ ਕਰ ਲਓ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆਏ?
ਵੀਰ ਜੀ 8 ਮਹੀਨਿਆਂ ਦੀ, 8 ਤੋਂ 10 ਕੁ ਦਿਨ ਘੱਟ ਜੀ।
ਅੱਛਾ।
ਦੁੱਧ ਇਹਦੇ ਥੱਲੇ 9-10 ਕਿਲੋ ਵੀਰ ਜੀ, ਹੁਣ ਆਪਾਂ ਛੱਡੀ 2-3 ਦਿਨ ਹੋ ਗਏ ਲਿਆਂਦੀ ਨੇ ਸਾਨੂੰ।
ਅੱਛਾ।
ਹੁਣ ਇੱਕ ਟਾਈਮ ਕਰਤੀ ਜੇ, ਹੁਣ ਦੁੱਧ ਇਹ ਵਕਤ 3 ਤੋਂ 4 ਕਿਲੋ ਹੋਊਗਾ ਜੀ।
ਅੱਛਾ।
ਇੱਕ ਟਾਈਮ।
ਤੇ ਇੱਕੋ ਟਾਈਮ 3-4 ਕਿਲੋ।
ਇੱਕੋ ਦੋ ਮਿਲਦੀ ਦੋਵਾਂ ਟਾਈਮ ਹੈ, ਅੱਗੇ 7-8 ਕਿਲੋ ਹੀ ਬੰਦ ਕਰਤੀ, ਜਾਣੀ ਤੁਹਾਨੂੰ ਪਤਾ ਰਹਿਤ ਮਹੀਨਾ ਗਿਆ ਜੇ ਮਗਰ।
ਆ ਹੁਣ ਮਤਲਬ 7.5 ਮਹੀਨਿਆਂ ਦੀ ਪੂਰੀ ਆ ਹੁਣ ਤਾਂ।
7.5 ਤੋਂ ਬਾਹਰ ਹੋਊਗੀ ਵੀਰ ਜੀ, 8 ਤੋਂ ਅੰਦਰ ਹੋਊਗਾ।
7.5 ਤੋਂ ਤੇ 8 ਦੇ ਵਿੱਚ।
ਅੰਦਰ ਹਾਂਜੀ, ਕੋਈ ਚੈੱਕ ਕਰਾ ਖੜਿਆ ਸੀ, ਚੈੱਕ ਕਰਾਈ ਆਪਣੀ।
ਠੀਕ ਆ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨੂੰ।
ਬਾਕੀ ਕੋਈ ਠੰਡੀ ਧੀਰੀ ਕੋਈ।
ਸੂਆ ਕਿੰਨਾ ਸੂਣਾ ਇਹਨੇ ਗਾੜੀ ਹੁਣ?
ਦੂਜੇ ਸੂਏ ਸੂਣੀ ਜੇ, ਪਹਿਲਣ ਵੱਛੀ ਜੇ ਵੀ।
ਦੂਸਰਾ ਸੂਆ ਇਹਨੇ ਸੂਣਾ ਆ, ਥਣ ਦੇਖ ਸਕਦੇ ਨੇ।
ਜਰਸੀ 'ਚ ਆਉਂਦੀ ਜੀ ਵੀਰ ਜੀ ਨਾਲੇ।
ਠੀਕ ਹੈ ਜੀ। ਸਾਰੀਆਂ ਗਰਮੀਆਂ ਕਢਾਊਗੀ ਇਹ ਜਿਹੜੀਆਂ।
15-16 ਕਿਲੋ ਵੀਰ ਜੀ ਦੁੱਧ ਸੁਕਾਉਣ ਨਹੀਂ ਰਹੀ, ਦੁੱਧ ਆਪ ਸੁਕਾਉਣ ਦੇ ਸੋ ਛੱਡ ਛੱਡ ਕੇ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਵੀਰ ਜੀ, ਕੋਈ ਮੰਗਾ ਨਹੀਂ ਲੋੜ ਪਾਉਣ ਦੀ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ। ਆਹ ਹਵਾਨਾ ਵੀ ਇਹਦਾ ਦੇਖ ਸਕਦੇ ਲਾਗੇ ਤੋਂ। ਆਜੋ ਲੈ ਆਓ ਜੀ। ਬਾਕੀ ਉਹ ਨਿੱਕੀਆਂ ਨਿੱਕੀਆਂ ਫੋਟਾਂ ਜਿਹੀਆਂ ਹੈਗੀਆਂ ਥੋੜੀਆਂ ਬਹੁਤ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਜਰਸੀ ਕ੍ਰੋਸ ਦੇ ਹਿਸਾਬ ਨਾਲ ਕੱਦ ਕਾਠ ਚੰਗਾ।
ਇਹ ਤੇ ਵੀਰ ਜੀ ਬਸ ਹੁਣ ਮਹੀਨਾ ਕੁ ਸਾਂਭਣ ਦਾ ਮੁੱਲ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਕਿੰਨੇ ਦੀ ਵੈੜ, ਕਿੰਨੀ ਕੱਦ ਕਾਠ ਵਾਲੀ ਆ।
ਤੇ ਮੁੱਲ ਫਿਰ ਇਹਦਾ?
ਦੇਖ ਲਓ, 35,000 ਦੀ ਦੇ ਦਈਏ ਵੀਰ ਜੀ।
ਕਰ ਦਈਏ ਛੋਟ ਛਾਟ।
ਆਪੇ ਕਰ ਦਿਓ ਤੁਸੀਂ ਕਿੰਨੀ ਕਰ।
ਆਪ ਹੀ ਕਰ ਦਿਓ ਕਿੰਨੇ ਦੀ ਕਰਨੀ ਹੈ।
32,000 ਦੇ ਵੀਰ ਜੀ ਹਾਂ ਨਾ ਕਰ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ,
ਬਾਕੀ ਮੌਕੇ ਤੇ ਕੋਈ ਫੋਨ ਨੰਬਰ ਲਾਵੇ, ਹੋਰ ਕਰਾਂਗੇ ਵੀਰ ਜੀ, ਖੁੱਲਾ ਮਾਨ ਕਰਾਂਗੇ।
ਖੁੱਲਾ ਮਾਨਤਨ ਕਰ ਦੋਗੇ, ਆਪੇ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਸਭ ਦਾ ਮੌਕੇ ਤੇ ਹੋਊਗਾ ਵੀਰ ਜੀ, ਕੋਈ ਫੋਨ ਲਾਵੇ।
ਠੀਕ ਹੈ। ਤੇ ਬਾਕੀ ਉਸ ਤਰ੍ਹਾਂ ਇਹ ਆ ਵੀ ਆਣ ਕੇ ਵੇਖੇ ਕੋਈ।
ਇਹ ਤੇ ਵੀਰ ਜੀ ਤੁਹਾਨੂੰ ਪਤਾ 50,000 ਦੀ ਵੈੜ ਆ, ਤਿਆਰ ਹੋ ਗਏ।
ਹਾਂਜੀ ਹਾਂਜੀ।
ਮਹੀਨਾ ਇੱਕ ਸਿਰਫ ਸਾਹ ਗਿਆ, ਹੁਣ ਤੇ ਬਸ ਦੁੱਧ ਛੱਡਣ ਵਾਲੀ ਹੈ।
ਬਾਕੀ ਜਿੰਨੇ ਚਿਰ ਨੂੰ ਇਹਨੇ ਸੂਣਾ ਓਨੇ ਚਿਰ ਨੂੰ ਵੈਸੇ ਬਾਜ਼ਾਰ ਤੇਜ਼ ਹੋ ਜਾਣਾ।
ਫੇਰ ਬਾਜ਼ਾਰ ਤੇਜ਼ ਹੋ ਜਾਂਦਾ, ਵਿਸਾਖੀ ਆਈ ਨਹੀਂ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਆਹ ਸਾਹੀਵਾਲ ਦੇ ਵਿੱਚ ਬੱਚੇ ਤੋਂ ਬਗੈਰ ਜੇ, ਇਹ ਵੰਗਾ ਪਾ ਕੇ ਚੋਈ ਦੀ ਜੇ, ਇਦਾਂ ਵੰਡ ਸੁੱਟ ਕੇ ਨਾ ਵੰਗਾ ਪਾ ਕੇ ਚੋਈ ਦੀ ਜੇ।
ਠੀਕ ਆ। ਅੱਛਾ,
ਦੁੱਧ 9 ਲੀਟਰ ਜੇ, 8 ਲੀਟਰ ਦੀ ਫੁੱਲ ਗਾਰੰਟੀ ਦੇਵਾਂਗੇ। ਬਾਕੀ ਕੋਈ ਚੋ ਕੇ ਖੜੇ ਤੇ ਦੋ ਤਿੰਨ ਟਾਈਮ ਚੋ ਲੈ ਭਾਵੇਂ।
ਤੋਰ ਲਓ ਫਿਰ ਇਹਨੂੰ। ਸਾਹੀਵਾਲ ਚ ਆ ਗਾਂ ਜਿਹੜੀ ਹੈ, ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਜੀ। ਬਾਕੀ ਇਹ ਆ ਵੀ ਜਿਹਨੇ ਘਰ ਵਰਤਣ ਲਈ ਖੜਨੀ ਆ ਉਹਦੇ ਲਈ ਚੰਗਾ ਹੈ। ਥਣ ਭਾਵੇਂ ਲੱਗ ਲੱਗ ਜ਼ਰੂਰ ਆ, ਪਰ ਪ੍ਰੋਪਰ ਹੱਥ ਚ ਹੋਣ ਵਾਲਾ ਥਣ ਹੈ। ਲੈ ਜਾਓ ਜੀ।
ਮੱਝਾਂ ਵਾਲਾ ਥਣ ਲੱਗਾ ਵੀਰ ਜੀ।
ਤੇ ਇਹਦਾ ਮੁੱਲ ਫਿਰ
ਮੈਂ ਤਾਂ ਕਹਿੰਦਾ ਵੀਰ ਜੀ 22,000 ਦੀ ਦੇ ਦਈਏ,
ਕਰ ਦਿਓ ਛੋਟ ਛਾਟ ਹੋਰ।
21,000 ਦੀ ਦੇ ਦਾਂਗੇ ਵੀਰ ਜੀ।
20 ਦੀ ਦੇ ਦਈਏ ਕਿ 21 ਦਾ ਕੀ ਕਰਨਾ ਜੀ।
ਦੇ ਦਾਂਗੇ ਵੀਰ ਜੀ, 20 ਦੀ ਦੇ ਦਾਂਗੇ। ਕੋਈ ਵੀਰ ਜੀ ਜੋੜਾ ਪਾਊਗਾ, ਖੁੱਲਾ ਮਾਨ ਕਰਾਂਗੇ ਵੀਰ ਜੀ, ਜੇ ਜੋੜਾ ਇਕੱਠਾ ਕੋਈ ਪਾਊਗਾ ਤਾਂ।
ਅੱਛਾ ਅੱਛਾ, ਖੁੱਲਾ ਮਾਨਤਾ ਨੂੰ ਫੋਨ ਲਾਵੇ ਕੋਈ, ਆਪੇ ਖਾਲੀ ਨਹੀਂ ਮੋੜਦੇ ਕਿਸੇ ਨੂੰ ਨਾ ਜਿੰਨੇ ਲੈਣੀ ਆ।
ਫੋਨ ਲਾਵੇ, ਖਾਲੀ ਨਹੀਂ ਮੋੜਦੇ ਵੀਰ ਜੀ ਆਪਾਂ। ਜਿਹੜਾ ਆਊਗਾ ਵੀਰ ਜੀ welcome, ਮੋੜਾਂਗੇ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਤੋਕੜ ਗੱਭਣ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ ਜਾ ਕੇ?
ਵੀਰ ਜੀ, 2-3 ਦਿਨਾਂ ਤੱਕ ਆਪਣੀ ਫੁੱਲ ਗਰੰਟੀ ਹੋਊਗੀ।
ਅੱਛਾ,
3 ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਕੇ ਦੱਸ ਦੇ ਵੀਰ ਜੀ।
ਠੀਕ ਹੈ।
ਜੇ ਖਾਲੀ ਹੋਵੇ, ਘੱਟ ਹੋਵੇ, ਤਾਂ ਸਾਡੇ ਕਿੱਲੇ ਦੇ ਪੰਜ ਪੈਸੇ ਵਾਪਸ ਲੈ ਜੇ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਠੀਕ ਹੈ ਵੀਰ ਜੀ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।